ਹਿੰਦੁਸਤਾਨ ਦੀ ਸਰਕਾਰ ਆ, ਹੋਮ ਮਿਨਿਸਟਰੀ, ਕੀ ਤੁਹਾਨੂੰ ਲੱਗਦਾ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਮਾਫ ਕਰ ਦੂਗੀ? ਕਰ ਦਿੱਤਾ, ਉਹਦਾ ਫੇਕ ਐਨਕਾਊਂਟਰ ਬਣਾ ਦਿੱਤਾ, ਝੂਠਾ ਪੁਲਿਸ ਮੁਕਾਬਲਾ ਬਣਾ ਕੇ ਜਿਹੜਾ ਉਹਨੂੰ ਮਾਰ ਦਿੱਤਾ। ਬੜਾ ਅੱਜ ਪੰਜਾਬ ਦੇ ਵਿੱਚ ਇਹ ਚੱਲ ਰਿਹਾ ਹੈਗਾ। ਅਸੀਂ ਕਹਿੰਦੇ ਹਾਂ ਕਿ ਗੈਂਗਸਟਰ ਆ, ਹਾਈ ਕੋਰਟ ਦਾ ਜੱਜ ਕਹਿੰਦਾ ਕਿ ਇਹ ਇੱਕ ਪੁਲਿਸ ਖਾਕੀ ਦੀ ਵਰਦੀ ਦੇ ਵਿੱਚ ਗੈਂਗਸਟਰ ਆ। ਕੀ ਇਹ ਵਰਤਾਰਾ ਕਦੋਂ ਖਤਮ ਹੋਊਗਾ ਜਾਂ ਫਿਰ ਵਰਤਾਰਾ ਇਹ ਇਸ ਤਰ੍ਹਾਂ ਹੀ ਚੱਲਦਾ ਰਹੂਗਾ? ਕੀ ਨੌਜਵਾਨਾਂ ਦਾ ਘਾਣ ਕੀਤਾ ਜਾ ਰਿਹਾ? ਅੱਜ ਸਾਡੀ ਅੱਧੀ ਨੌਜਵਾਨ ਪੀੜ੍ਹੀ ਆ ਜਿਹੜੀ ਵਿਦੇਸ਼ਾਂ ਚਲੀ ਗਈ ਆ, ਅੱਧੇ ਨੌਜਵਾਨ ਚਿੱਟਾ ਲਾ ਲਾ ਕੇ ਮਰ ਰਹੇ ਆ, ਅੱਧੇ ਨੌਜਵਾਨ ਗੈਂਗਸਟਰ ਹੋ ਚੁੱਕੇ ਨੇ, ਅੱਧੇ ਨੌਜਵਾਨਾਂ ਨੂੰ ਗੋਲੀਆਂ ਮਾਰ ਕੇ ਜਿਹੜਾ ਜ਼ਖਮੀ ਕਰਕੇ ਜਾਂ ਫੜਿਆ ਜਾਂਦਾ ਜਾਂ। ਅੱਜ ਦੀਆਂ ਚਾਰ ਵੱਡੀਆਂ ਖਬਰਾਂ ਦਾ ਜਿਹੜਾ ਆਪਾਂ ਰੁਖ ਕਰਦੇ ਹਾਂ, ਵੱਡੀਆਂ ਖਬਰਾਂ ਜੁੜੀਆਂ ਨੇ ਚਾਰ। ਸਭ ਤੋਂ ਵੱਡੀ ਖਬਰ ਜੁੜੀ ਆ ਕਿ ਅੰਮ੍ਰਿਤਸਰ ਦੇ ਵਿੱਚ ਦੋ ਨੌਜਵਾਨਾਂ ਦਾ ਪੁਲਿਸ ਨੇ ਐਨਕਾਊਂਟਰ ਕਰ ਦਿੱਤਾ। ਕਿਉਂ ਕੀਤਾ? ਕਿ ਉਹਨਾਂ ਨੇ ਕੰਧ ਉੱਤੇ ਖਾਲਿਸਤਾਨ ਦੇ ਨਾਅਰੇ ਲਿਖੇ। ਤੇ ਦੂਸਰੀ ਇੱਕ ਹੋਰ ਵੱਡੀ ਨਾਲ ਹੀ ਖਬਰ ਜੁੜੀ ਆ, ਕਹਿੰਦੇ ਕਿ ਦੋ ਬੱਬਰ ਖਾਲਸਾ ਦੇ ਨੌਜਵਾਨਾਂ ਦਾ ਵੀ ਐਨਕਾਊਂਟਰ ਕੀਤਾ ਤੇ ਬੇਸ਼ੱਕ ਉਹ ਜ਼ਖਮੀ ਹੋ ਗਏ। ਇਹ ਵੀ ਸੂਤਰਾਂ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ। ਤੁਹਾਨੂੰ ਅਸੀਂ ਜਿਹੜੀਆਂ ਕਿ ਚਾਰ ਵੱਡੀਆਂ ਖਬਰਾਂ ਸੁਣਾਵਾਂਗੇ ਅੱਜ ਇਸ ਵੇਲੇ ਦੀਆਂ, ਕਿ ਤੁਸੀਂ ਜੁੜੇ ਰਹੋ। ਭਾਈ ਬਲਵੰਤ ਸਿੰਘ ਰਾਜੋਆਣੇ ਦੀ ਗੱਲ ਕਰਾਂਗੇ ਤੇ ਅਹਿਮ ਖਬਰਾਂ ਨੇ, ਬੜਾ ਜਿਹੜਾ ਧਿਆਨਯੋਗ ਸੁਣਨ ਵਾਲੀਆਂ ਨੇ। ਤੇ ਬੇਨਤੀ ਇੱਕ ਇਹ ਆ ਤੇ ਨਾਲ ਨਾਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਕਾਫੀ ਜਿਹੜਾ ਕਿ ਇੱਕ ਸਾਲ ਹੋ ਗਿਆ ਲਗਾਤਾਰ ਜਿਹੜੇ ਐਨਕਾਊਂਟਰ ਹੋ ਰਹੇ ਆ, ਅਸਲੀ ਆ ਜਾਂ ਫੇਕ ਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਕੌਣ ਨਹੀਂ ਜਾਣਦਾ ਕਿ ਕਿਵੇਂ ਜਿਹੜਾ ਕਿ ਪਹਿਲਾਂ ਵੀ ਜਿਹੜਾ ਐਨਕਾਊਂਟਰ ਕੀਤੇ ਗਏ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ, ਅੱਜ ਉਹਨਾਂ ਨੂੰ ਸਜ਼ਾਵਾਂ ਮਿਲ ਰਹੀਆਂ ਨੇ, ਉਮਰਾਂ ਕੈਦ ਹੋ ਰਹੀਆਂ ਨੇ, ਉਮਰਾਂ ਦੇ ਉਮਰਾਂ, ਜਿਹੜੇ ਕਿ ਸੀਬੀਆਈ ਕੋਰਟ ਵੱਲੋਂ। ਤੇ ਜਿਸ ਤਰ੍ਹਾਂ ਤੁਸੀਂ ਪਹਿਲਾਂ ਸੁਣਿਆ ਕਿ ਸੂਬਾ ਸਰਹੰਦ ਨੂੰ ਜਿਹੜੀ ਉਮਰ ਕੈਦ ਹੋਈ ਸੀ, ਸੰਦੀਪ ਸੰਧੀ ਦੇ ਨਾਲ ਝੜਪ ਹੋਈ ਆ ਤਾਂ ਉਸ ਦੁਸ਼ਟ ਦੀ ਮੌਤ ਹੁੰਦੀ ਆ। ਤੇ ਅੱਜ ਵੀ ਮੈਂ ਪੁਲਿਸ ਵਾਲਿਆਂ ਨੂੰ ਕਹਿਣਾ ਕਿ ਭਰਾਵੋ, ਇਹ ਐਨਕਾਊਂਟਰ ਕਰਨਾ ਕਿਸੇ ਮਸਲੇ ਦਾ ਹੱਲ ਨਹੀਂ। ਤੇ ਉਹਨਾਂ ਨੌਜਵਾਨਾਂ ਨੂੰ ਵੀ ਕਹਿਣਾ ਕਿ ਖਾਲਿਸਤਾਨ ਦੇ ਨਾਅਰੇ ਲਿਖਣੇ ਕੰਧਾਂ ਉੱਤੇ, ਇਹ ਵੀ ਕੋਈ ਹੱਲ ਨਹੀਂ। ਤੇ ਜਾਂ ਦੂਜੇ ਤੀਜੇ ਗੈਂਗਸਟਰਾਂ ਦਾ ਐਨਕਾਊਂਟਰ ਕਰਨਾ, ਇਹ ਵੀ ਬਹੁਤ ਮਾੜੀ ਗੱਲ ਆ। ਪੁਲਿਸ ਫੜ ਫੜ ਕੇ ਜਿਹੜਾ ਐਨਕਾਊਂਟਰ ਕਰ ਰਹੀ ਆ, ਬਹੁਤ ਹੀ ਦੁੱਖ ਭਰੀਆਂ ਗੱਲਾਂ ਨੇ। ਮੈਂ ਪਹਿਲਾਂ ਤੁਹਾਨੂੰ ਸਭ ਤੋਂ ਪਹਿਲਾਂ ਉਸ ਅੰਮ੍ਰਿਤਸਰ ਦੀ ਘਟਨਾ ਦੱਸਦੇ ਹਾਂ ਕਿ ਦੋ ਨੌਜਵਾਨਾਂ ਨੇ ਖਾਲਿਸਤਾਨ ਦੇ ਨਾਅਰੇ ਲਿਖੇ ਆ, ਕਿਸੇ ਕੰਧ ਉੱਤੇ ਲਿਖ ਦਿੱਤੇ ਤੇ ਪੁਲਿਸ ਵੱਲੋਂ ਕਹਿੰਦੇ ਕਿ ਫੜ ਕੇ ਉਹਨੂੰ ਐਨਕਾਊਂਟਰ ਕਰ ਦਿੱਤਾ।
ਤੇ ਦੂਸਰੀ ਇੱਕ ਹੋਰ ਵੱਡੀ ਖਬਰ ਜੁੜੀ ਆ ਇਸ ਦੇ ਨਾਲ, ਉਹ ਵੀ ਤੁਹਾਨੂੰ ਸੁਣਾਉਣੇ ਆ ਪੜ੍ਹ ਕੇ। ਕਹਿੰਦੇ ਕਿ ਜੀ ਦੋ ਬੱਬਰ ਖਾਲਸਾ ਦੇ ਨੌਜਵਾਨ ਸੀ, ਪੁਲਿਸ ਵੱਲੋਂ ਦਾਅਵਾ ਕੀਤਾ ਜਾ ਰਿਹਾ ਤੇ ਕਿ ਪੁਲਿਸ ਨਾਲ ਜੀ ਮੁੱਠਭੇੜ ਹੋ ਗਈ ਤਾਂ ਦੋਨਾਂ ਦੇ ਸਾਥੀਆਂ ਨੇ ਜਿਹੜੀਆਂ ਗੋਲੀਆਂ ਵੱਜੀਆਂ, ਐਨਕਾਊਂਟਰ ਕਰ ਦਿੱਤਾ ਤੇ ਬਾਅਦ ਵਿੱਚ ਕਹਿੰਦੇ ਗ੍ਰਿਫਤਾਰ ਕਰ ਲਏ। ਇਹ ਕੋਈ ਪਹਿਲੀ ਜਾਂ ਨਵੀਂ ਕਹਾਣੀ ਨਹੀਂ ਪੁਲਿਸ ਵੱਲੋਂ ਘੜੀ ਜਾ ਰਹੀ ਕਿ ਗੋਲੀਆਂ ਮਾਰ ਕੇ ਗ੍ਰਿਫਤਾਰ ਕਰਨਾ, ਜਾਣੀ ਕਿ ਇਹ ਇੱਕ ਆਪਾਂ ਕਹਿ ਦਈਏ ਕਿ ਝੂਠੇ ਪੁਲਿਸ ਮੁਕਾਬਲਿਆਂ ਦੀ ਜਿਹੜਾ 90 92 ਦਹਾਕੇ ਦਾ ਸੀ ਦੌਰ, ਉਹ ਸ਼ੁਰੂ ਹੋ ਚੁੱਕਿਆ ਹੈਗਾ। ਬੇਸ਼ੱਕ ਉਹਦੇ ਨਾਂ ਨੂੰ ਚਾਹੇ ਤੁਸੀਂ ਬੱਬਰ ਖਾਲਸਾ ਜੋੜ ਲਓ, ਚਾਹੇ ਗੈਂਗਸਟਰ ਜੋੜ ਲਓ, ਚਾਹੇ ਜੋ ਮਰਜ਼ੀ ਆ। ਜੇ ਇੱਥੇ ਕੋਈ ਆਮ ਦੇ ਵਿੱਚ ਲੜਾਈ ਹੁੰਦੀ ਆ ਤੇ ਉਹ ਵੀ ਜੇਕਰ ਕੋਈ ਭੱਜ ਜਾਂਦਾ, ਉਹਨੂੰ ਵੀ ਗੋਲੀਆਂ ਮਾਰ ਕੇ, ਫੜ ਕੇ ਗੋਲੀਆਂ ਮਾਰ ਕੇ ਪੁਲਿਸ ਵੱਲੋਂ ਕਹਿ ਦਿੱਤਾ ਜਾਂਦਾ ਜੀ ਪੁਲਿਸ ਦੇ ਨਾਲ ਆ ਇਹ ਰਿਕਵਰੀ ਕਰਾਉਣ ਗਏ ਸੀ, ਅਸਲਾ ਕਢਾਉਣ ਗਏ ਸੀ ਤੇ ਉਹਨੇ ਗੋਲੀ ਚਲਾ ਦਿੱਤੀ, ਸਾਡੇ ਮੁਲਾਜ਼ਮ ਦੇ ਵੱਜੀ ਜਾਂ ਕੋਲ ਦੀ ਲੰਘ ਗਈ ਤੇ ਅਸੀਂ ਉਹਦਾ ਐਨਕਾਊਂਟਰ ਕਰ ਦਿੱਤਾ। ਬਹੁਤ ਹੀ ਮਾੜਾ ਜਿਹੜਾ ਇਹ ਹਾਲਾਤ ਨੇ ਪੰਜਾਬ ਦੇ ਵਿੱਚ ਅੱਜ ਜੋ ਵਰਤਾਰਾ ਇਹ ਚੱਲ ਰਿਹਾ ਹੈਗਾ, ਇਹ ਸਰਕਾਰਾਂ ਨੂੰ ਸੋਚਣਾ ਚਾਹੀਦਾ ਹੈਗਾ, ਭਗਵੰਤ ਮਾਨ ਦੀ ਸਰਕਾਰ ਆ, ਕਿ ਜੇਕਰ ਪੁਲਿਸ ਪੰਜਾਬ ਦੇ ਨੌਜਵਾਨਾਂ ਨੂੰ ਇਸ ਤਰ੍ਹਾਂ ਕੋਹ ਕੋਹ ਕੇ ਮਾਰ ਰਹੀ ਆ ਤਾਂ ਬਹੁਤ ਹੀ ਦੁੱਖ ਭਰੀ ਤੇ ਮਾੜੀ ਇਹ ਤੋਂ ਗੱਲ ਹੋਰ ਕੀ ਹੋ ਸਕਦੀ ਆ। ਅਸੀਂ ਪਿੱਟਦੇ ਸੀ ਕਿ ਸਾਡਾ ਨੌਜਵਾਨ ਸਿੱਖ ਜਿਹੜੇ ਨੌਜਵਾਨਾਂ ਦਾ ਘਾਣ ਕੀਤਾ ਕਿ ਕਾਂਗਰਸ ਦੀ ਸਰਕਾਰ ਨੇ ਕੀਤਾ, ਕਿ ਬੇਅੰਤ ਸਿੰਘ ਮੁੱਖ ਮੰਤਰੀ ਨੇ 2-2.5 ਲੱਖ ਮੁੰਡਾ ਮਾਰ ਦਿੱਤਾ, ਜਿਹਦੇ ਵਿੱਚ ਉਹ ਸੂਬਾ ਸਿੰਘ ਤੇ KPS Gill ਵਰਗੇ ਬੜੇ ਬੜੇ ਸ਼ਾਮਲ ਸੀ। ਤੇ ਉਹੀ ਹਾਲ ਅੱਜ ਉਹ ਹੋ ਰਿਹਾ ਪੰਜਾਬ ਦੇ ਵਿੱਚ। ਇਹੀ ਹਾਲ ਕਦੇ ਅਕਾਲੀ ਦਲ ਦੇ ਵਿੱਚ ਹੁੰਦਾ ਸੀ। ਕਿ ਇਹ ਵਰਤਾਰਾ ਕਦੋਂ ਖਤਮ ਹੋਊਗਾ ਜਾਂ ਫਿਰ ਵਰਤਾਰਾ ਇਹ ਇਸ ਤਰ੍ਹਾਂ ਹੀ ਚੱਲਦਾ ਰਹੂਗਾ? ਕੀ ਨੌਜਵਾਨਾਂ ਦਾ ਘਾਣ ਕੀਤਾ ਜਾ ਰਿਹਾ? ਅੱਜ ਸਾਡੀ ਅੱਧੀ ਨੌਜਵਾਨ ਪੀੜ੍ਹੀ ਆ ਜਿਹੜੀ ਵਿਦੇਸ਼ਾਂ ਚਲੀ ਗਈ ਆ, ਅੱਧੇ ਨੌਜਵਾਨ ਚਿੱਟਾ ਲਾ ਲਾ ਕੇ ਮਰ ਰਹੇ ਆ, ਅੱਧੇ ਨੌਜਵਾਨ ਗੈਂਗਸਟਰ ਹੋ ਚੁੱਕੇ ਨੇ, ਅੱਧੇ ਨੌਜਵਾਨਾਂ ਨੂੰ ਗੋਲੀਆਂ ਮਾਰ ਕੇ ਜਿਹੜਾ ਜ਼ਖਮੀ ਕਰਕੇ ਜਾਂ ਫੜਿਆ ਜਾਂਦਾ ਜਾਂ ਫਿਰ ਉਹਨਾਂ ਨੂੰ ਮਾਰ ਮੁਕਾ ਦਿੱਤਾ ਜਾਂਦਾ। ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਬੜੇ ਵਾਰੀ ਗੱਲ ਕੀਤੀ ਆ ਕਿ ਸੀਆਂ ਦੌਦ ਵਾਲਾ ਨੌਜਵਾਨ ਆ, ਕੈਨੇਡਾ ਤੋਂ ਆਇਆ ਤੇ ਉਹਨੇ ਪੈਸੇ ਲੈਣੇ ਸੀ ਉਸ ਪਰਿਵਾਰ ਤੋਂ, ਇਹ ਦੱਸਿਆ ਜਾ ਰਿਹਾ, ਹੁਣ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਕਿ 20 ਪਤਾ ਨਹੀਂ 30 ਲੱਖ ਰੁਪਈਆ ਦੱਸਿਆ ਜਾ ਰਿਹਾ ਸੀ ਕਿ ਉਹ ਮੁੱਕਰ ਗਿਆ ਪਰਿਵਾਰ ਆ, ਉਸਨੇ ਬੱਚਾ ਕਿਡਨੈਪ ਕੀਤਾ। ਆਪਾਂ ਕਹਿੰਦੇ ਕਿ ਬਹੁਤ ਦੁੱਖ ਦੀ ਗੱਲ ਆ, ਮਾੜੀ ਗੱਲ ਆ, ਕਿਸੇ ਦਾ ਬੱਚਾ ਕਿਸੇ ਦਾ ਚੁੱਕਣਾ, ਗੱਲ ਬਹਿ ਕੇ ਨਿਬੜ ਸਕਦੀ ਸੀ, ਪਰ ਪੁਲਿਸ ਨੇ ਕੀ ਕੀਤਾ ਤੇ ਉਹ ਪਤਾ ਨਹੀਂ ਕਿੰਨੇ ਕੁ ਰੁਪਈਆਂ ਖਾਤਰ ਉਸ ਨੌਜਵਾਨ ਦਾ ਜਿਹੜਾ ਕਤਲ ਕਰ ਦਿੱਤਾ, ਉਹਦਾ ਫੇਕ ਐਨਕਾਊਂਟਰ ਬਣਾ ਦਿੱਤਾ, ਝੂਠਾ ਪੁਲਿਸ ਮੁਕਾਬਲਾ ਬਣਾ ਕੇ ਜਿਹੜਾ ਉਹਨੂੰ ਮਾਰ ਦਿੱਤਾ। ਬੜਾ ਅੱਜ ਪੰਜਾਬ ਦੇ ਵਿੱਚ ਇਹ ਚੱਲ ਰਿਹਾ ਹੈਗਾ। ਅਸੀਂ ਕਹਿੰਦੇ ਹਾਂ ਕਿ ਗੈਂਗਸਟਰ ਆ, ਹਾਈ ਕੋਰਟ ਦਾ ਜੱਜ ਕਹਿੰਦਾ ਕਿ ਇਹ ਇੱਕ ਪੁਲਿਸ ਖਾਕੀ ਦੀ ਵਰਦੀ ਦੇ ਵਿੱਚ ਗੈਂਗਸਟਰ ਆ, ਇਹ ਹਾਈ ਕੋਰਟ ਦਾ ਜੱਜ ਕਹਿ ਰਿਹਾ ਹੈਗਾ, ਸੁਪਰੀਮ ਕੋਰਟ ਕਹਿ ਰਹੀ ਆ।
ਤੇ ਪਰ ਤੁਸੀਂ ਆਪਣੇ ਆਪ ਨੂੰ ਕਦੋਂ ਸਮਝੋਗੇ? ਆਪਣੇ ਆਪ ਨੂੰ ਕਦੋਂ ਸੰਭਾਲੋਗੇ? ਤੁਸੀਂ ਆਪ ਕਦੋਂ ਸਹੀ ਹੋਵੋਗੇ? ਦੂਜੇ ਨੂੰ ਸਹੀ ਹੋਣ ਦਾ ਮੌਕਾ ਕਦੋਂ ਦਿਓਗੇ? ਜੇਕਰ ਦੂਜਾ ਗਲਤ ਆ ਤੇ ਇਹਦਾ ਮਤਲਬ ਇਹ ਨਹੀਂ ਕਿ ਪੁਲਿਸ ਵੀ ਗਲਤ ਹੋਵੇ। ਤੁਸੀਂ ਵਰਦੀ ਪਾਈ ਆ ਕਾਨੂੰਨ ਦੀ, ਕਾਨੂੰਨ ਦੇ ਹਿਸਾਬ ਦੇ ਨਾਲ ਕੰਮ ਕਰੋ। ਉਹਨੂੰ ਫੜੋ, ਉਹਨੂੰ ਗ੍ਰਿਫਤਾਰ ਕਰੋ, ਉਹਨੂੰ ਅਦਾਲਤ ਦੇ ਵਿੱਚ ਪੇਸ਼ ਕਰੋ। ਕਾਨੂੰਨ ਜਿਹੜਾ ਸਜ਼ਾ ਦੇਵੇ ਉਹ ਸਭ ਨੂੰ ਮਨਜ਼ੂਰ ਹੁੰਦੀ ਆ, ਪਰ ਇਹ ਥੋੜ੍ਹੀ ਆ ਕਿ ਕਾਨੂੰਨ ਤੁਸੀਂ ਆਪਣੇ ਹੱਥ ਦੇ ਵਿੱਚ ਲੈਂਦੇ ਹੋ ਕਿ ਕਦੇ ਉਹਦੇ ਗੋਲੀਆਂ ਮਾਰਤੀਆਂ, ਕਦੇ ਉਹਦੇ ਗੋਲੀਆਂ ਮਾਰਤੀਆਂ। ਇਹ ਬਹੁਤ ਹੀ ਵੱਡੀ ਦੁਖਦਾਈ ਖਬਰ ਆ। ਤੀਸਰੀ ਖਬਰ, ਇੱਕ ਹੋਰ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ। ਬੇਸ਼ੱਕ ਇਹ ਪਹਿਲੀ ਘਟਨਾ ਨਹੀਂ ਪੁਲਿਸ ਵੱਲੋਂ, ਪਹਿਲਾਂ ਵੀ ਜਦੋਂ ਝੂਠੇ ਪੁਲਿਸ ਮੁਕਾਬਲੇ ਹੋਏ ਆ ਉਦੋਂ ਵੀ ਇਹ ਕੁਝ ਚੱਲਦਾ ਰਿਹਾ। ਤੇ ਵੱਡੀ ਹੈਰਾਨਗੀ ਦੀ ਗੱਲ ਆ, ਇਹ ਕੇਂਦਰੀ ਜੇਲ੍ਹ ਗੋਬਿੰਦਵਾਲ ਸਾਹਿਬ ਦੀ ਜਿਹੜੀ ਵੱਡੀ ਘਟਨਾ ਤੇ ਲਾਪਰਵਾਹੀ ਕਹਿ ਸਕਦੇ ਇਹਨੂੰ ਆਪਾਂ, ਉਹ ਕਿਵੇਂ ਆ ਕਿ ਇੱਕ ਹਵਾਲਾਤੀ ਦੀ ਜਿਹੜੀ ਲਾਸ਼ ਆ, ਜਿਹੜੀ ਮੌਤ ਹੁੰਦੀ ਆ ਉਹ ਹਵਾਲਾਤੀ ਦੀ ਜਿਹੜੀ, ਤੇ ਜਿਹੜਾ ਕਿ ਪਰਿਵਾਰ ਲਾਸ਼ ਕਿਸੇ ਹੋਰ ਨੌਜਵਾਨ ਦੀ ਹੁੰਦੀ ਆ ਤੇ ਪਰਿਵਾਰ ਕਿਸੇ ਨੂੰ ਹੋਰ ਥੋਪ ਦਿੱਤੀ ਜਾਂਦੀ ਆ। ਇਹ ਤੁਸੀਂ ਦੇਖੋ ਕਿੱਡੀ ਲਾਪਰਵਾਹੀ ਗੱਲ ਆ। ਤੇ ਜਦੋਂ ਉਹਦਾ ਕਹਿੰਦੇ ਸੰਸਕਾਰ ਹੋਇਆ, ਅਸਥੀਆਂ ਪਾਉਣ ਤੋਂ ਬਾਅਦ ਪਤਾ ਲੱਗਿਆ ਕਿ ਜਿਹੜਾ ਬੰਦਾ ਉਸ ਪਰਿਵਾਰ ਦਾ ਜਿਹੜਾ ਮਰਿਆ ਕਹਿ ਕੇ ਉਹਨਾਂ ਨੇ ਜਿਹੜਾ ਕਿ ਉਹਦਾ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਕੀਤਾ, ਤੇ ਉਹ ਬੰਦਾ ਕਹਿੰਦੇ ਜੇਲ੍ਹ 'ਚ ਜਿਉਂਦਾ ਗਾ, ਤੇ ਜਿਹੜਾ ਮਰਿਆ ਉਹ ਕਿਸੇ ਦਾ ਹੋਰ ਮੁੰਡਾ ਮਾਰ ਕੇ ਜਿਹੜਾ ਉਹਨੂੰ ਲਾਸ਼ ਫੜਾ ਦਿੱਤੀ ਆ। ਇਹ ਮਰਿਆ ਜਾਂ ਮਾਰਿਆ ਇਹ ਰੱਬ ਜਾਣਦਾ ਗਾ, ਪਰ ਉਹ ਬੰਦਾ ਜਿਹੜਾ ਮਰਿਆ ਸਮਝ ਕੇ ਜਿਸਨੇ ਸੰਸਕਾਰ ਕਰ ਦਿੱਤਾ, ਉਸ ਪਰਿਵਾਰ ਦੇ ਉੱਤੇ ਕੀ ਬੀਤਦੀ ਹੋਣੀ ਇਹ ਕਦੇ ਸੋਚ ਕੇ ਵੇਖਿਆ? ਤੇ ਉਹ ਬੰਦਾ ਸਹੀ ਸਲਾਮਤ ਆ, ਉਹ ਜਿਹੜਾ ਜੇਲ੍ਹ ਦੇ ਵਿੱਚ ਬੰਦ ਆ, ਤੇ ਜਿਹੜਾ ਇਹ ਜੇਲ੍ਹ ਮੈਨੇਜਮੈਂਟ ਤੇ ਵੀ ਜਿਹੜੀ ਲਾਪਰਵਾਹੀ ਦੇ ਜਿਹੜਾ ਦੋਸ਼ ਲੱਗੇ ਨੇ। ਇਹ ਗੋਬਿੰਦਵਾਲ ਦੀ ਘਟਨਾ ਕੀ ਜਿਹੜੀ ਕਿ ਪੁਲਿਸ ਦਾ ਜਿਹੜਾ ਖਾਕੀ ਦਾ ਇਹ ਇੱਕ ਕਾਰਾ ਨਹੀਂ, ਪਤਾ ਨਹੀਂ ਕਿੰਨੇ ਕੁ ਕਾਰੇ ਆ ਰਹੇ ਆ, ਪਤਾ ਨਹੀਂ ਕਿੰਨਾ ਕੁਛ ਹੋ ਰਿਹਾ ਹੈਗਾ। ਤੁਹਾਨੂੰ ਇੱਕ ਅਗਲੀ ਘਟਨਾ ਹੋਰ ਦੱਸਦੇ ਆ ਕਿ ਜਿਹੜੀ ਕਿ ਸਿੱਖਾਂ ਦੇ ਨਾਲ ਅੱਜ ਤੋਂ ਨਹੀਂ ਵਰਤਾਰਾ, ਇਹ ਸ਼ੁਰੂ ਤੋਂ ਹੋ ਰਿਹਾ। ਬੜੇ ਪਿੱਟ ਪਿੱਟ ਕੇ ਅਸੀਂ ਦੁਹਾਈਆਂ ਦਿੰਦੇ ਆ ਕਿ ਸਿੱਖਾਂ ਦਾ ਕੀ ਕਸੂਰ ਆ, ਸਿੱਖਾਂ ਦੇ ਨਾਲ ਕਿਉਂ ਐਡਾ ਇਹੋ ਜਿਹਾ ਜ਼ੁਲਮ ਕੀਤਾ ਜਾ ਰਿਹਾ? ਕਿ ਸਿੱਖ ਹੀ ਦੀਂਹਦੇ ਆ ਇਕੱਲੇ? ਕਿ ਸਿੱਖ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਆ ਤਾਂ ਉਹਨਾਂ ਨੂੰ ਨਿਸ਼ਾਨਾ ਕਿਉਂ ਬਣਾਇਆ ਜਾ ਰਿਹਾ? ਇਹ ਸਭ ਤੋਂ ਵੱਡਾ ਸਵਾਲ ਆ, ਸੋਚਣ ਵਾਲੀ ਗੱਲ ਆ। ਤੇ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਹੁਣ ਫਾਂਸੀ ਆ ਉਹ ਲਗਭਗ ਤੈਅ ਹੋ ਚੁੱਕੀ ਆ। ਇੱਥੋਂ ਸਾਨੂੰ ਸਾਫ਼ ਜ਼ਾਹਰ ਕੀਤਾ ਜਾ ਰਿਹਾ ਕਿ ਭਾਈ ਤੁਹਾਡੇ ਲਈ ਕੋਈ ਕੁਛ ਨਹੀਂ, ਕੋਈ ਤੁਸੀਂ ਇਸ ਦੇਸ਼ ਦਾ ਹਿੱਸਾ ਨਹੀਂ। ਤੁਸੀਂ ਕੁਰਬਾਨੀਆਂ ਦਿੱਤੀਆਂ, ਕਹਿੰਦੇ ਅਸੀਂ 90% ਕੁਰਬਾਨੀਆਂ ਦਿੱਤੀਆਂ, ਕੋਈ ਕਹਿੰਦਾ ਅਸੀਂ 96% ਕੁਰਬਾਨੀਆਂ ਦਿੱਤਾ ਸਿੱਖਾਂ ਨੇ ਦਿੱਤੀਆਂ ਹੋਣੀਆਂ, ਪਰ ਅਗਲਿਆਂ ਨੂੰ ਕੀ ਆ? ਅਗਲਿਆਂ ਨੂੰ ਕੁਰਸੀਆਂ ਮਿਲ ਗਈਆਂ, ਤੁਹਾਨੂੰ ਕੀ ਆ? ਫਾਂਸੀਆਂ ਮਿਲ ਗਈਆਂ।
ਤੁਸੀਂ ਜੇਲ੍ਹਾਂ ਵੀ ਕੱਟੋ, ਫਾਂਸੀਆਂ ਤੇ ਵੀ ਲਟਕੋ, ਤੁਸੀਂ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ ਵੀ ਸਭ ਤੋਂ ਪਹਿਲਾਂ ਹਿੱਸਾ ਤੁਹਾਡਾ ਹੋਵੇ। 47 ਵਿੱਚ ਤੁਸੀਂ ਉਜੜੇ, 10 ਲੱਖ ਤੋਂ ਵੱਧ, 10 ਲੱਖ ਸਰਕਾਰੀ ਅੰਕੜੇ ਆ, 10 ਲੱਖ ਤੋਂ ਵੱਧ ਮੌਤਾਂ ਹੁੰਦੀਆਂ ਨੇ। ਕਿੰਨੇ ਅਣਗਿਣਤ ਦੇ ਨਾਲ ਸਾਡੀਆਂ ਧੀਆਂ ਭੈਣਾਂ ਦੇ ਨਾਲ ਰੇਪ ਹੁੰਦੇ ਆ ਤੇ ਹਜ਼ਾਰਾਂ ਲੱਖਾਂ ਘਰ ਉੱਜੜ ਜਾਂਦੇ ਆ। ਤੇ ਫਿਰ ਦੋ ਜਿਹੜਾ ਕਿ ਦੇਸ਼ ਆ, ਉਹ ਦੋ ਪੰਜਾਬ ਵੰਡੀਆਂ ਪੈ ਜਾਂਦੀਆਂ ਤੇ ਲਹਿੰਦਾ ਤੇ ਚੜ੍ਹਦਾ ਪੰਜਾਬ, ਪਾਕਿਸਤਾਨ ਤੇ ਜਿਹੜਾ ਇੱਕ ਪੰਜਾਬ ਆ, ਦੋ ਜਿਹੜਾ ਕਿ ਦੇਸ਼ ਦੇ ਵਿੱਚ ਦੋ ਟੋਟੇ ਹੋ ਜਾਂਦੇ ਆ। ਵੈਸੇ ਤਾਂ ਟੋਟੇ ਕਈ ਹੋਏ ਆ, ਪਰ ਕਿੰਨਾ ਕੁਝ ਹੋਇਆ। ਉਸ ਤੋਂ ਬਾਅਦ ਸਾਡੇ ਨਾਲ 84 ਆਈ, 78 ਆਇਆ, ਫਿਰ ਨਵੰਬਰ 84 ਦੇ ਵਿੱਚ ਸਾਡੇ ਨਾਲ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਅੱਗਾਂ ਲਾਈਆਂ ਗਈਆਂ। ਫਿਰ 1990 ਤੋਂ 92, 95 ਦਹਾਕੇ ਤੱਕ ਸਿੱਖਾਂ ਦੀ ਜਿਹੜੀ ਇੱਕ ਖੂਨ ਦੀ ਹੋਲੀ ਖੇਡੀ ਗਈ, ਸਿੱਖਾਂ ਨੂੰ ਚੁਣ ਚੁਣ ਕੇ ਮਾਰਿਆ ਗਿਆ। ਉਸੇ ਤਹਿਤ ਭਾਈ ਬੇਅੰਤ ਸਿੰਘ ਨੇ ਰਿਐਕਸ਼ਨ ਕੀਤਾ, ਮਾਫ ਕਰਨਾ, ਭਾਈ ਬਲਵੰਤ ਸਿੰਘ ਨੇ ਤੇ ਭਾਈ ਦਿਲਾਵਰ ਸਿੰਘ ਨੇ, ਉਸ ਟਾਈਮ ਦੇ ਮੁੱਖ ਮੰਤਰੀ। ਕਿਉਂ ਉਹਨਾਂ ਨੂੰ ਐਡਾ ਹਥਿਆਰਾ ਬਣਨਾ ਪਿਆ? ਕਿਉਂ ਉਹਨਾਂ ਨੂੰ ਆਪਣੀ ਜਾਨ ਉੱਤੇ ਇਹ ਸਾਰਾ ਕੁਝ ਖੇਡ ਕੇ ਜਿਹੜਾ ਕਰਨਾ ਪਿਆ? ਕਿਉਂਕਿ ਸਿੱਖ ਨੌਜਵਾਨੀ ਦਾ ਘਾਣ ਹੋ ਰਿਹਾ ਸੀ, ਸਿੱਖਾਂ ਨੂੰ ਚੁਣ ਚੁਣ ਕੇ ਮਾਰਿਆ ਜਾ ਰਿਹਾ ਸੀ। ਇੱਥੋਂ ਤੱਕ ਕਿ ਪੁਲਿਸ ਦੇ ਗੁੰਡਿਆਂ ਵੱਲੋਂ ਕਿ ਜਿਹਦੀ ਲੜਕੀ ਸੋਹਣੀ ਲੱਗਦੀ ਸੀ ਜਾਂ ਕਿਸੇ ਦੀ ਧੀ ਭੈਣੀ ਤੇ ਅੱਖ ਟਿਕਾ ਲੈਣੀ ਤਾਂ ਉਸ ਪਰਿਵਾਰ ਨੂੰ ਮਾਰ ਦੇਣਾ, ਉਸ ਲੜਕੀ ਨਾਲ ਜਬਰ ਜਨਾਹ ਕਰ ਦੇਣਾ ਜਾਂ ਉਸ ਲੜਕੀ ਨੂੰ ਨਾਲ ਲੈ ਜਾਣਾ ਆਪਣੇ ਨਾਲ। ਬੜਾ ਕੁਝ ਵਰਤਾਰਾ ਹੋਇਆ, ਬੜਾ ਕੁਝ ਰੇਪ ਹੋਇਆ। ਫਿਰ ਇੱਕ ਉਸ ਲਹਿਰ ਨੂੰ ਬਦਨਾਮ ਕਰਨ ਲਈ ਜਿਹਨੂੰ ਖਾੜਕੂਵਾਦ ਲਹਿਰ ਚੱਲੀ ਸੀ, ਆਪਣੇ ਭੇੜੂਏ ਬਾੜੇ ਇਹਨਾਂ ਨੇ, ਆਪਣੀਆਂ ਭੇਡਾਂ ਵਾੜੀਆਂ ਕਾਲੀਆਂ, ਜਿਨ੍ਹਾਂ ਨੇ ਕਾਲੇ ਕਾਰਨਾਮੇ ਕੀਤੇ, ਨਿਹੰਗ ਜਿਹੜਾ ਪੂਹਲੇ ਵਰਗੇ ਬੜੇ ਇੱਥੇ ਜਿਹੜੇ ਕਿ ਜ਼ੁਲਮ ਕਮਾਏ ਜਿਨ੍ਹਾਂ ਨੇ। ਤੇ ਭਾਈ ਬਲਵੰਤ ਸਿੰਘ ਰਾਜੋਆਣਾ ਵੀ ਉਸ ਕੜੀ ਦਾ ਹਿੱਸਾ ਰਿਹਾ। ਜੇ ਜ਼ੁਲਮਾਂ ਦਾ ਜਦੋਂ ਅੰਤ ਹੋ ਗਿਆ ਤਾਂ ਫਿਰ ਅੱਤ ਤੇ ਅੰਤ ਦਾ ਕਹਿੰਦੇ ਵੈਰ ਹੁੰਦਾਗਾ। ਤੇ ਭਾਈ ਬਲਵੰਤ ਸਿੰਘ ਰਾਜੋਆਣਾ ਇਸ ਸਮੇਂ ਚਾਹੇ 29 ਸਾਲ ਤੋਂ ਜਿਹੜਾ ਕਿ ਜੇਲ੍ਹ ਦੀਆਂ ਚੱਕੀਆਂ ਦੇ ਵਿੱਚ ਬੰਦ ਆ, ਪਟਿਆਲਾ ਜੇਲ੍ਹ ਦੇ ਵਿੱਚ ਆ। ਪਰ ਇਸ ਦੇਸ਼ ਦਾ ਕਾਨੂੰਨ ਕੀ ਕਹਿੰਦਾ? ਇਹ ਕਾਨੂੰਨ ਇਹ ਕਹਿੰਦਾ ਕਿ 29 ਸਾਲ ਬਾਅਦ ਉਹਨੂੰ ਫਾਂਸੀ ਦੇ ਦਿਓ? ਕਾਨੂੰਨ ਕਹਿੰਦਾਗਾ ਕਿ ਉਮਰ ਭਰ ਦੀ ਜਿਹੜੀ ਸਜ਼ਾ ਹੋਈ ਹੋਵੇ, ਉਸ ਤੋਂ ਬਾਅਦ ਤੁਸੀਂ ਉਹਨੂੰ 29 ਸਾਲ ਲਟਕਾ ਕੇ ਰੱਖੋ। ਜੇ ਫਾਂਸੀ ਦੇਣੀ ਸੀ ਫਿਰ ਉਸੇ ਟਾਈਮ ਕਿਉਂ ਨਹੀਂ ਦਿੱਤੀ? ਇਹ ਗੱਲ ਸੁਪਰੀਮ ਕੋਰਟ ਨੇ ਵੀ ਕਹੀ ਆ। ਪਰ ਸਾਡੀਆਂ ਸਰਕਾਰਾਂ, ਸਾਡੇ ਗੱਦਾਰ ਲੀਡਰਾਂ ਨੇ, ਸਾਡੇ ਝੋਲੀ ਚੁੱਕ ਲੀਡਰਾਂ ਨੇ, ਚਾਹੇ ਉਹ ਅਕਾਲੀ ਦਲ ਬਾਦਲ ਹੋਵੇ, ਚਾਹੇ ਕੋਈ ਹੋਰ ਲਾਣਾ ਹੋਵੇ, ਜਿਨ੍ਹਾਂ ਨੇ ਸਾਰਾ ਕੁਝ ਇਹ ਆਪਣੇ ਕੁਝ ਹੱਥੀਂ ਕੀਤਾ ਤੇ ਕਰਾਇਆ, ਤੇ ਜਦੋਂ ਸੱਤਾ ਤੋਂ ਬਾਹਰ ਆਉਂਦੇ ਆ ਉਦੋਂ ਢੰਡੋਰਾ ਪਿੱਟਦੇ ਆ, ਉਦੋਂ ਬੰਦੀ ਸਿੰਘ ਯਾਦ ਆ ਜਾਂਦੇ ਆ ਇਹਨਾਂ ਨੂੰ। ਜਦੋਂ 10 ਸਾਲ ਭਾਜਪਾ ਦੇ ਨਾਲ ਰਹੀ ਇਹਨਾਂ ਦੀ ਸਾਂਝ, ਉਦੋਂ ਸਿੱਖਾਂ ਨੂੰ ਕਿਉਂ ਨਹੀਂ ਬਾਹਰ ਕੱਢਿਆ ਗਿਆ? ਬੜੀ ਦੁੱਖ ਦੀ ਗੱਲ ਹੈ ਇੱਥੇ। ਤੇ ਅੱਜ ਭਾਈ ਬਲਵੰਤ ਸਿੰਘ ਰਾਜੋਆਣੇ ਦੇ ਨਾਂ ਤੇ ਰੋਟੀਆਂ ਸੇਕੀਆਂ ਜਾ ਰਹੀਆਂ। ਅੱਜ ਸਰਕਾਰਾਂ ਬਣਾਉਣ ਨੂੰ ਕਾਹਲੇ ਆ।
ਤੇ ਭਾਈ ਬਲਵੰਤ ਸਿੰਘ ਦੇ ਰਾਜੋਆਣੇ ਦੀ ਫਾਂ+ਸੀ ਆ, ਉਹ 12 ਅਕਤੂਬਰ ਨੂੰ ਲਗਭਗ ਤੈਅ ਹੋ ਜਾਣੀ ਆ। ਕਿ ਤੁਹਾਨੂੰ ਕੀ ਲੱਗਦਾ ਕਿ ਇਹ ਸਰਕਾਰ, ਕਿ ਇਸ ਹਿੰਦੁਸਤਾਨ ਦੀ ਸਰਕਾਰ, ਹੋਮ ਮਿਨਿਸਟਰੀ, ਕੀ ਤੁਹਾਨੂੰ ਲੱਗਦਾ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਮਾਫ ਕਰ ਦੂਗੀ ਜਾਂ ਕੋਈ ਕੇਂਦਰ ਰਹਿਮ ਦੀ ਅਪੀਲ, ਰਹਿਮ ਕਰ ਦੂਗੀ? ਸੁਪਰੀਮ ਕੋਰਟ ਵੀ ਇਹ 'ਤੇ ਜਿਹੜਾ ਕਿ ਪਹਿਲਾਂ ਬੜਾ ਸਖਤ ਹੋਇਆ ਤੇ ਹੁਣ ਵੀ ਸਖਤ ਆ। ਉਹਨਾਂ ਨੇ 15 ਅਕਤੂਬਰ ਦੀ ਜਿਹੜੀ ਆਖਰੀ ਡੇਟ ਦਿੱਤੀ ਹੋਈ ਆ, 15 ਤੋਂ 1-2 ਤਰੀਕ ਹੋਰ ਪੈ ਸਕਦੀ ਹੈ ਇੱਕ ਸਿਰਫ। ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਇਹ ਵੀ ਕਿਹਾ ਜਾ ਰਿਹਾ ਕਿ ਦੇਸ਼ ਤੋਂ, ਪੰਜਾਬ ਤੋਂ ਬਾਹਰ ਫਾਂ+ਸੀ ਦਿੱਤੀ ਜਾ ਸਕਦੀ ਆ, ਚੋਰੀਓਂ ਫਾਂ+ਸੀ ਦਿੱਤੀ ਜਾ ਸਕਦੀ ਆ, ਬੜਾ ਕੁਝ ਹੋ ਸਕਦਾ, ਪਹਿਲਾਂ ਵੀ ਬੜਾ ਕੁਝ ਹੋਇਆ। ਪਰ ਅੱਜ ਸਾਡੇ ਸਿੱਖ ਨਲਾਇਕ ਸੁੱਤੇ ਪਏ ਆ, ਸਾਡੇ ਸਿੱਖਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ ਨੇ। ਮੈਂ ਸਾਰੇ ਸਿੱਖਾਂ ਦੀ ਗੱਲ ਨਹੀਂ ਕਰਦਾ, ਜਿਨ੍ਹਾਂ ਦੀਆਂ ਮਰੀਆਂ ਨੇ ਉਹ ਧਿਆਨ ਦੇ ਨਾਲ ਸੁਣ ਲੈਣਾ। ਅਸੀਂ ਬਾਬਿਆਂ ਤੇ ਪਖੰਡੀਆਂ ਦੇ ਪੈਰਾਂ ਵਿੱਚ ਡਿੱਗੇ ਹੋਏ ਆ। ਆਹ ਦੇਖਿਆ ਤੁਸੀਂ, ਹੁਣ ਮਜੀਠੀਏ ਨੂੰ ਮਿਲਣ ਗਿਆ ਇੱਕ ਰਾਧਾ ਸੁਆਮੀਆਂ ਦਾ ਰੱਬ, ਜੇਲ੍ਹਾਂ ਦੇ ਵਿੱਚ ਚੱਕਰ ਕੱਟਦਾ ਫਿਰਦਾ, ਕਿਤੇ ਫਲਾਨੇ ਡੇਰੇ ਦੇ ਵਿੱਚ ਚੱਕਰ ਕੱਟਦਾ ਫਿਰਦਾ, ਕਿਤੇ ਫਲਾਨੇ ਬਾਬੇ ਦੇ ਨਾਲ ਜੱਫੀਆਂ ਪਾਉਂਦਾ ਫਿਰਦਾ, ਕਿਤੇ ਧਮਕੇ ਬਾਬੇ ਦੇ ਨਾਲ ਜੱਫੀਆਂ ਪਾਉਂਦਾ ਫਿਰਦਾ, ਕਿਤੇ ਕੌਲੇ ਬਾਟੇ ਉਹਨਾਂ ਦੇ ਨਾਲ ਆ, ਪਤਾ ਨਹੀਂ ਕਾਹਦੇ ਪੀਂਦਾ ਕਾਹਦੇ ਨਾ। ਇਹ ਹਾਲ ਹੋ ਰਿਹਾ ਸਾਡੀ ਸਿੱਖੀ ਦਾ। ਜਿਨ੍ਹਾਂ ਨੇ ਸਿੱਖ ਉਜਾੜੇ ਸੀ, ਜਿਨ੍ਹਾਂ ਨੇ ਸਿੱਖ ਮਾਰੇ ਸੀ, ਅੱਜ ਸਾਡੀਆਂ ਉਹਨਾਂ ਲੋਕਾਂ ਦੀਆਂ ਸਾਂਝਾਂ ਉਹਨਾਂ ਪਖੰਡੀ ਸਾਧਾਂ ਦੇ ਨਾਲ ਆ। ਫਿਰ ਤੁਸੀਂ ਕੀ ਕਹੋਗੇ? ਇਹ ਚਾਲ ਕਿੱਥੋਂ ਬੁੱਝੋਗੇ ਇਹਨੂੰ? ਬੜਾ ਇੱਕ ਡੂੰਘੀ ਸਾਜ਼ਿਸ਼ ਹੈ ਇਹ। ਤੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦੋ ਚਾਰ ਹੋਰ ਇਹੋ ਜਿਹੀਆਂ ਵੱਡੀਆਂ ਖਬਰਾਂ ਨੇ ਜਿਹੜੀਆਂ, ਵੀਡੀਓ ਲੰਬੀ ਹੁੰਦੀ ਆ, ਤੁਸੀਂ ਬਹੁਤਿਆਂ ਨੇ ਕਿਹਾ ਕਿ ਛੋਟੀ ਵੀਡੀਓ ਬਣਾਇਆ ਕਰ, ਪਰ ਕੀ ਕਰੀਏ ਕਿ ਜਦੋਂ ਅਜਿਹੀਆਂ ਖਬਰਾਂ ਹੋ ਜਾਂਦੀਆਂ ਫਿਰ ਕਹਾਣੀ ਦੱਸਣੀ ਪੈਂਦੀ ਆ, ਇਸ ਕਰਕੇ ਲੰਬੀ ਵੀਡੀਓ ਹੋ ਜਾਂਦੀ ਆ ਤੇ ਮਾਫੀ ਚਾਹੁੰਦਾ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖਿਓ ਕਿ ਇਹ ਵਰਤਾਰਾ ਜੋ ਅੱਜ ਪੰਜਾਬ ਦੇ ਵਿੱਚ ਪੁਲਿਸ ਵੱਲੋਂ ਚੱਲ ਰਿਹਾ, ਕੀ ਤੁਹਾਨੂੰ ਲੱਗਦਾ, ਤੁਸੀਂ ਕਮੈਂਟ ਕਰਕੇ ਦੱਸਣੇ ਆ ਕਿ ਜਿਹੜਾ ਇਹ ਐਨਕਾਊਂਟਰ ਕਰ ਰਹੇ ਆ, ਕਿ ਇਹਨਾਂ ਨੂੰ ਭੋਗਣੀਆਂ ਨਹੀਂ ਪੈਣਗੀਆਂ? ਅੱਜ ਫੀਤੀਆਂ ਦੇ ਚਾਅ ਦੇ ਵਿੱਚ, ਵੀਡੀਓ ਲੰਬੀ ਹੁੰਦੀ ਆ, ਉੱਥੇ ਹੀ ਗੱਲ ਆ। ਤੇ ਇੱਕ ਮੈਂ ਵੀਡੀਓ ਸੁਣ ਰਿਹਾ ਸੀ, ਕਹਿੰਦੇ ਕਿ 20 ਐਨਕਾਊਂਟਰਾਂ ਦਾ ਇੱਕ ਫੀਤੀ ਲੱਗਦੀ ਸੀ, ਜੇ 20 ਐਨਕਾਊਂਟਰ ਕਰਦੇ, 20 ਝੂਠੇ ਪੁਲਿਸ ਮੁਕਾਬਲਿਆਂ ਦਾ ਇੱਕ ਸਟਾਰ ਲੱਗਦਾ ਸੀ। ਬੜਾ ਕੁਝ ਪਿਆ, ਬੜੀ ਲੰਬੀ ਲਿਸਟ ਪਈ ਆ, ਬੜੇ ਤੇ ਗੁੰਡੇ ਪੁਲਿਸ ਵਾਲੇ ਹੋਏ ਆ, ਬੜਿਆਂ ਨੇ ਅੱਤ ਚੁੱਕੀ ਹੋਈ ਆ ਤੇ ਅੱਤ ਚੁੱਕੀ ਵੀ ਸੀ, ਬੜਿਆਂ ਨੇ ਜ਼ੁਲਮ ਕੀਤਾ ਤੇ ਜ਼ੁਲਮ ਕਰ ਵੀ ਰਹੇ ਆ। ਭਰਾਵੋ, ਅਜੇ ਵੀ ਤੁਹਾਡੇ ਕੋਲ ਸਬਕ ਆ ਕਿ ਪਰਮਾਤਮਾ ਦੀ ਮਾਰ ਜਿਹੜੀ ਬੜੀ ਭੈੜੀ ਹੁੰਦੀ ਹੈ, ਫਿਰ ਬਿਲਕਦੇ ਹੋ, ਅੰਤ ਵੇਲੇ ਫਿਰ ਤੁਸੀਂ ਬਿਲਕਦੇ ਹੋ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਸਾਰੇ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਗਿਣਾ ਕੇ ਹਟਿਆ, ਉਹਦੇ ਉੱਤੇ ਕਮੈਂਟ ਜ਼ਰੂਰ ਕਰਨੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।